ਲਾ ਬਈ ਯਾਰ, ਨਿੱਕੀ ਜਿਹੀ ਗੱਲ ਹਨਾ, ਵੀ ਮੈਂ ਸੁਣ ਲਾ ਨਿੱਕੀ ਹਨਾ, ਪਾਇਆ ਕਿਉਂ ਸੀਗਾ?
ਹੂੰ ਹੂੰ ਹੂੰ।
ਮੇਰਾ ਭਰਾ ਢਿੱਲਾ ਸੀਗਾ, ਮੈਂ 25 ਸਾਲ ਹੋ ਗਏ
ਕਾਂਗਰਸ ਚ।
ਕਾਂਗਰਸ ਚ, ਜੁੱਚਾਂ ਜੁੱਚਾਂ ਤਰਾ ਲਈਆਂ ਇਹਦੇ ਮਗਰ ਲੱਗ ਕੇ।
ਅੱਛਾ। ਅੱਛਾ।
ਹੈਂ, ਜਦੋਂ ਇਹਦੇ ਮਗਰ ਲੱਗ ਕੇ ਤਰਾ ਲਈਆਂ, ਮੇਰਾ ਭਰਾ ਢਿੱਲਾ ਹੋ ਗਿਆ।
ਠੀਕ ਹੈ। ਹੂੰ ਹੂੰ
ਭਰਾ ਮੇਰਾ ਬਰਾਦਰ ਇਹ ਬੀਜੇਪੀ ਜਾ ਵੜਿਆ ਸੀਗਾ।
ਹੂੰ। ਅੱਛਾ।
ਜੋ ਜਾ ਵੜਿਆ, ਮੈਂ ਫੋਨ ਕੀਤਾ ਬੰਦੇ ਨੂੰ।
ਹੂੰ ਹੂੰ ਹੂੰ
ਜਦੋਂ ਫੋਨ ਕੀਤਾ, ਮੇਰਾ ਫੋਨ ਇਹਦਾ, ਇਹ ਬੀਜੇਪੀ ਸੀਗਾ, ਇਹਦੇ ਪੀਏ ਨੇ ਚੱਕਿਆ।
ਹੂੰ। ਅੱਛਾ।
ਜੋ ਚੱਕਿਆ, ਮੈਂ ਫੋਨ ਕੀਤਾ, ਮੈਂ ਕਿਹਾ ਬਾਈ ਐਂ ਕਰਕੇ ਯਾਰ ਮੈਂ ਬੜਾ ਢਿੱਲਾ ਹੈਗਾ ਵੀ ਚਲ ਮੈਂ 25-30 ਸਾਲ ਹੋ ਗਏ ਇਹਦੇ ਮਗਰ ਪੈਂਦੇ ਨੂੰ, ਮੇਰੀ 51 ਸਾਲ ਦੀ ਉਮਰ ਹੋ ਗਈ ਯਾਰ ਹਨਾ।
ਹੂੰ ਹੂੰ। ਅੱਛਾ। ਹੂੰ
ਇਹ ਸਾਡੇ ਪਰਿਵਾਰ ਹੀ ਪਹਿਲਾਂ ਤਾਂ ਕਾਂਗਰਸ ਸੀਗਾ, ਹੁਣ ਵੀ ਕਾਂਗਰਸੀ ਆ, ਮੈਂ ਹੁਣ ਵੀ ਕਾਂਗਰਸੀ ਆ, ਆਪਾਂ ਇਹ ਨਹੀਂ ਕਦੇ ਵੀ ਹੁਣ ਨਹੀਂ ਗਾ, ਹੁਣ ਵੀ ਕਾਂਗਰਸੀ ਆ।
ਹੂੰ ਹੂੰ। ਠੀਕ ਹੈ। ਹੂੰ ਹੂੰ ਹੂੰ
ਪਰ ਬੰਦੇ ਨੇ ਮੈਨੂੰ ਜਵਾਬ ਕੀਤਾ, ਮੈਂ ਇਹ ਬੰਦੇ ਕੋਲੇ ਨਾ ਕੀ ਲਿੱਤਾ।
ਹੂੰ ਹੂੰ
ਮੈਂ ਸਾਡੇ ਪਿੰਡ ਦੇ ਬੰਤੇ ਸੀਗੇ,
ਹੂੰ
ਕੁਲਵਿੰਦਰ ਪ੍ਰਧਾਨ ਹੈਗਾ, ਬਹਾਦਰ ਤਾਰ ਸਰਪੰਚ ਸੀਗਾ ਉਦੋਂ, ਪੂਰੇ ਗਏ ਬੰਦੇ ਸੀਗੇ, ਖੁਦ ਮੈਂ ਵੀ ਵਿੱਚ ਸੀ ਯਾਰ ਹਨਾ।
ਹੂੰ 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 ਹੂੰ
ਵੀ ਜਦ ਮੈਂ ਪਹਿਲਾਂ ਵੋਟਾਂ ਪਾਈਆਂ, ਇਹਦੇ ਮਗਰ ਲੱਗਿਆਗਾ, ਪਰ ਮੈਨੂੰ ਬੰਦੇ ਨੇ ਕੀ ਜਵਾਬ ਦਿੱਤਾ?
ਹੂੰ ਹੂੰ ਹੂੰ
ਮੈਂ ਬਹੁਤ ਮੈਂ ਮੇਰਾ ਬਰਾਟੀ ਲੈ ਰਿਹਾ ਕਰਕੇ ਏਮ ਚ ਵੀ ਯਾਰ ਕੋਈ ਚਲ ਹੁੰਦੀ ਆ ਟ੍ਰੀਟਮੈਂਟ ਹਨਾ, ਬੰਦਾ ਕੋਈ ਡਾਕਟਰ ਹੁੰਦਾ ਹਨਾ, ਵੀ ਯਾਰ ਹੁੰਦਾ ਹਨਾ, ਵੀ ਯਾਰ ਬਾਈ ਕੋਈ ਉਹ ਕਰਾ ਦੇ ਹਨਾ।
ਹੂੰ। ਹਾਂ ਹਾਂ ਸਹੀ ਆ। ਹੂੰ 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 ਹੂੰ।
ਇਹ ਬੰਦੇ ਕੀ ਕਹਿੰਦਾ ਤੈਨੂੰ ਜਾਣਦਾ ਨਹੀਂ ਯਾਰ।
ਅੱਛਾ, ਕੀ ਮਤਲਬ ਤੁਸੀਂ ਐਂ ਹੈ ਕਾਂਗੜ ਸਾਹਿਬ ਨੂੰ ਚੱਲ ਭਾਈ ਮਾੜਾ ਜਿਹਾ ਫੋਨ ਕਰ ਦੇਣਗੇ ਉੱਥੇ ਤੇ ਸਾਂਭ ਸੰਭਾਈ ਹੋ ਜਾਂਦੀ ਆ, ਹੋਰ ਤਾਂ ਕੀ ਆ।
ਇਹ ਬੰਦੇ ਨੇ ਹਾਂ ਮੈਂ ਹਾਂ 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 ਇਹ ਹਾਂ ਮੈਂ ਕਿਹਾ ਹਾਂ ਮੇਰੇ ਭਰਾ ਦੀ ਸਮਾਨ ਹੁੰਦੀ।
ਹੂੰ
ਚਲੋ ਬਾਈ ਉਹ ਹੋ ਗਈ ਡੈਥ ਬ੍ਰਦਰ ਦੀ ਮੇਰੇ ਦੀ।
ਹੂੰ ਹੂੰ
ਇੱਥੇ ਬਾਈ ਚਲੋ ਗੱਲਬਾਤ ਹੋ ਗਈ ਹਨਾ, ਸਾਰੀ ਚੱਲ ਪਈ, ਡੈਥ ਵੀ ਹੋ ਗਈ ਭਰਾ ਦੀ, ਚਲੋ ਹੋ ਗਈ, ਸਾਰਾ ਕੁਛ ਹੋ ਗਿਆ ਨਾ।
ਹੂੰ ਹੂੰ ਹੂੰ
ਇੱਥੇ ਬੰਦਾ ਸਾਡਾ ਪ੍ਰਧਾਨ ਸੀਗਾ ਕੰਡੇ ਵਾਲਾ, ਮੈਂ ਉਹਨਾਂ ਕੋਲ ਗੱਲ ਕੀਤੀ, ਸਾਰੇ ਕੋਲ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਯਾਰ ਬੰਦੇ ਨੇ ਮੇਰੀ ਭੈਣ ਕਰਤੀ ਯਾਰ, ਛੋਟੇ ਮਾਤਰ ਹੋਇਆ ਸੀਗਾ, ਛੋਟੇ ਮਾਤਰ ਹੋਇਆ ਸੀਗਾ, ਪਰ ਬੰਦੇ ਨੇ ਮੈਨੂੰ ਕੀ ਜਵਾਬ ਦਿੱਤਾ?
ਹੂੰ ਹੂੰ ਹੂੰ। ਅੱਛਾ। ਹੂੰ ਹੂੰ।
ਮੈਂ ਤੁਹਾਨੂੰ ਜਾਣਦਾ ਨਹੀਂ ਯਾਰ, ਮੈਂ ਇਹਨੂੰ ਜਾਣਦਾ ਨਹੀਂ ਕਹਿੰਦਾ ਯਾਰ।
ਅੱਛਾ।
ਇਹ ਬੰਦੇ ਨੇ ਮੈਨੂੰ ਆਹ ਜਵਾਬ ਦਿੱਤਾ ਸੀ ਬਾਈ, ਸਾਡੇ ਪਿੰਡ ਚੋਂ ਪ੍ਰਧਾਨ ਹੈ ਕੁਲਵਿੰਦਰ ਕੰਡੇ ਵਾਲਾ, ਹੈਂ, ਉਹਦੇ ਨਾਲ ਇਹਦੇ ਵਰਕਰ ਆਏ ਕਾਂਗਰਸ ਦੇ, ਕਾਂਗੜ ਨਾਲ ਜੀ।
ਹੂੰ ਹੂੰ ਹੂੰ
ਮੈਂ ਤਾਂ ਬਾਈ ਸਿੱਧਾ ਤੁਰਿਆ ਨਾ ਜਸ਼ਨ ਨਾਲ, ਆਪਾਂ ਜਸ਼ਨ ਨੂੰ ਪੁੱਛ ਲਈ, ਮੈਂ ਜਿੱਦੇ ਜਸ਼ਨ ਮੇਰੇ ਕੋਲ ਆਇਆ ਸੀ, ਮਹਾ ਬਾਈ ਜਿੱਥੇ ਮੈਂ ਖੜ ਗਿਆ ਆਪਾਂ ਕਹਿ ਤਾ ਹਨਾ ਵੀ ਆਪਾਂ ਜ਼ਿੰਦਗੀ 'ਚ ਉਹ ਬੰਦੇ ਨਾਲ ਖੜਾਂਗਾ, ਕੱਲ ਨੂੰ ਜਦੋਂ ਮਰਜ਼ੀ ਮੈਨੂੰ ਬੁਲਾਓ ਮੈਂ ਖੜਾਂਗਾ ਬਾਈ, ਜਸ਼ਨ ਨਾਲ ਖੜਾਂਗਾ।
ਚਹਿਲ ਨਾਲ। ਹੂੰ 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 ਹੂੰ।
ਪਰ ਉਹ ਬੰਦੇ ਨੇ ਮੈਨੂੰ ਅੱਜ ਪਿੱਛੇ ਕਰਕੇ ਏਡੇ, ਅੱਜ ਤੱਕ ਮੇਰਾ ਘਰ ਦੇਖੀ, ਤੂੰ ਆ ਕੇ ਦੇਖੀ, ਮੈਂ ਤਾਂ ਪੰਜੀ ਮੰਗੀ ਨੀ ਗੀ ਵੀ ਬਲਜੀਤ ਨੇ ਪੰਜੀ ਮੰਗੀ ਹੋਊਗੀ ਇਹ ਘਰ ਪਾਉਣ ਵਾਸਤੇ ਤੂੰ, ਪਰ ਜੁੱਤੀਆਂ ਤਰਾ ਲਈਆਂ ਇਹਦੇ ਮਗਰ, ਦੋ ਦੋ ਬੱਸਾਂ ਭਰ ਕੇ ਲਿਆਂਦਾ ਸੀ ਇਹਦੇ ਨਾਲ, ਵਿਹੜੇ ਵਿੱਚ ਇਕੱਠੇ ਕਰਕੇ ਲਿਆਂਦਾ ਸੀਗਾ ਬੰਦੇ ਨੂੰ।
ਠੀਕ ਹੈ। ਹੂੰ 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 ਹੂੰ। ਅੱਛਾ।
ਹਾਂ
ਆ ਹੁੰਦਾ ਹੀ ਹੈ ਜੇ ਭੱਜੀ ਜਾਂਦੇ ਆ, ਕਦਰ ਵੀ ਨਾ ਪਵੇ।
ਨਹੀਂ ਯਾਰ, ਮੈਂ ਜਦੋਂ ਆਪਾਂ ਮੂਹਰੇ ਲੱਗੇ ਹਾਂ, ਅਸੀਂ ਇੱਕ ਮਿੰਟ ਵਿਹੜੇ ਦੇ ਵਿੱਚ ਮੈਂ ਆ, ਮੈਨੂੰ ਮੂਹਰੇ ਹੋਇਆ ਮੈਨੂੰ ਮੂਹਰੇ ਰੱਖ ਲਿਆ ਬੰਦਿਆਂ ਨੇ ਇਹਨਾਂ ਨੇ।
ਹੂੰ। ਹੂੰ। ਹੂੰ।
ਮੈਨੂੰ ਵਰਤਣਾ ਸੀ ਇਹਨਾਂ ਨੇ।
ਹੂੰ।
ਇਹਦਾ ਪਾਸੇ ਬਈ ਕੋਈ ਵੀ ਆਪਾਂ ਕਹਿੰਦੇ ਕੋਈ ਵੱਡਾ ਹੈਗਾ, ਉਹ ਪਿੱਛੇ ਲੱਗਦਾ ਵੀ ਚੱਲ ਤੂੰ ਵਿਹੜੇ 'ਚ ਤੂੰ ਕਹਿ ਯਾਰ।
ਹੂੰ।
ਗੱਲ ਹੁੰਦੀ ਨਾ ਨਹੀਂ ਹੁੰਦੀ?
ਹੂੰ ਹੂੰ ਹੂੰ।
ਭਾਵੇਂ ਰਿਕਾਰਡ ਕਰਨੀ ਵੀਰੇ ਇਹ ਗੱਲ ਮੇਰੀ ਦੱਸਤੀ, ਪਰ ਮੈਂ ਜਸ਼ਨ ਚਹਿਲ ਨਾਲ ਖੜਾਂਗਾ, ਅੱਜ ਤੋਂ ਖੜਾ, ਪੈਰਾਂ ਦੇ ਲੋਕ ਸ਼ਰਤ ਕਰੂੰਗਾ, ਆਪਦੇ ਪਰਿਵਾਰ ਨੂੰ ਤੁਰੂੰਗਾ, ਸਾਡੇ ਵਿਹੜੇ ਦੇ ਵਿੱਚ ਬੰਦੇ ਨੂੰ ਹੋਰ ਵੀ ਤੁਰੂ ਸਾਰਿਆਂ ਨਾਲ।
ਹੂੰ।
ਮੈਂ ਮੂੰਹ ਤੇ ਕਹਿਣਾ ਯਾਰ, ਮੇਰੀ ਰਿਕਾਰਡਿੰਗ ਕਰ ਲਾ, ਪਰ ਮੈਂ ਇੱਕ ਚੀਜ਼ ਇਹ ਕਹਿਣਾ ਚਾਹੁੰਦਾ ਵੀ ਬਾਈ ਜੋ ਮੈਂ ਨਾਲ ਕੀਤਾ ਕਾਂਗੜ ਸਾਹਿਬ ਨੇ, ਮੈਂ ਜ਼ਿੰਦਗੀ ਸਾਡੇ ਪਿੰਡ ਚੋਂ ਦੱਸਣ ਦੱਸਤਾ, ਤਿੰਨ ਬੰਦੇ ਆ ਗਏ ਮੂਹਰੇ ਸੀ, ਅਸੀਂ ਅੱਡ ਇੱਕ, ਅਸੀਂ ਤਿੰਨ ਪਾਰਟੀ ਤਿੰਨ ਬੰਦੇ ਰਹਿ ਗਏ।
ਹੂੰ। ਹੂੰ।
ਮੈਂ ਮੱਖਣ ਸਰਪੰਚ, ਮੱਖਣ ਸਰਪੰਚ ਆ ਫੂਲੇ ਵਾਲ ਦਾ ਬਹਾਦਰ ਹੈਗਾ। ਅਸੀਂ ਚਾਰੇ ਅਸੀਂ ਜਸ਼ਨ ਨਾਲ ਮਿਲਦੇ ਹਾਂ।
ਹੂੰ।
ਇਹਦੇ ਨਾਲ ਹੈਗੇ ਆਪਣਾ ਉਹ ਆ ਕੁਲਵਿੰਦਰ ਘੰਡੇ ਵਾਲਾ,
ਹੂੰ।
ਦੋ ਤਿੰਨ ਬੰਦੇ ਹੋਰ ਹੈਗੇ, ਇੱਕ ਨੂਪਾ ਦੁਕਾਨ ਵਾਲਾ ਜਿਹਦੀ ਉਹਦੀ ਦੁਕਾਨ ਨੂੰ ਅੱਗ ਲੱਗ ਗਈ।
ਹੂੰ।
ਉਹਦੀ ਦੁਕਾਨ ਅੱਜ ਦੀਵਾਲੀ ਤੋਂ ਪਹਿਲਾਂ ਵਿਚਾਰੇ ਦੀ ਬਹੁਤ ਨੁਕਸਾਨ ਹੋ ਗਿਆ, ਹਨਾ, 5-6 ਲੱਖ ਦਾ ਘਾਟਾ ਪੈ ਗਿਆ ਉਹ ਬੰਦੇ ਨੂੰ।
ਹੂੰ। ਹੂੰ ਹੂੰ।
ਹੈਂ, ਉਹਦੇ ਖਾਤਰ ਬੰਦਾ ਅੱਜ ਮੁੰਡਾ ਆਇਆ ਸੀਗਾ, ਕੁਛ ਨੀ ਕੀਤਾ, ਜਸ਼ਨ ਚਹਿਲ ਆਇਆ ਹੈਗਾ ਬਈ 20,000 ਰੁਪਇਆ ਉਹਨੂੰ ਜਿੰਨੀ ਕੁ ਸਹਾਇਤਾ ਹੋਈ ਉਹਨੂੰ ਕਰਕੇ ਗਿਆ, ਹਨਾ। ਕੋਈ ਆਪਣੇ ਇੱਥੇ ਕਾਲੀ ਪਾੜੇ ਵਰਕ ਵੀ ਆਏ ਸੀਗੇ ਵਿਚਾਰੇ, ਉਹ ਵੀ ਚਲੋ ਆ ਕੇ ਉਹ ਕਰਕੇ ਹਨਾ, ਤੇ ਬਲਕਾਰ ਸਿੱਧੂ ਵੀ ਆਏ ਸੀ, ਸਾਰੇ ਆ ਕੇ ਗਏ ਦੁਕਾਨ ਤੇ।
ਹੂੰ।
ਕਾਂਗੜ ਸਾਹਿਬ ਪਤਾ ਨਹੀਂ ਇਹ ਪਹੁੰਚਿਆ ਪਤਾ ਨਹੀਂ ਪਹੁੰਚਿਆ, ਆਪਾਂ ਨੂੰ ਇਹ ਨਹੀਂ ਪਤਾ। ਉਹਦਾ ਮੁੰਡਾ ਦੱਸਿਆ ਮੈਨੂੰ, ਕਹਿੰਦਾ ਉਹਦਾ ਮੁੰਡਾ ਪਹੁੰਚਿਆ ਸੀਗਾ।
ਹੂੰ।
ਇਹ ਆਪਣੀ ਲਾਈਨ ਆ।
ਠੀਕ ਹੈ।
ਅਸੀਂ ਗਏ ਹਾਂ ਬਈ, ਜਸ਼ਨ ਚਹਿਲ ਗਿਆ ਸੀਗਾ, ਜਿੰਨੀ ਕੁ ਉਹਦੀ ਮਦਦ ਹੋਈ ਉਹ ਦੇਖ ਕੇ ਗਿਆ।
ਹਾਂ, ਚੰਗੀ ਗੱਲ ਆ ਚਲੋ।
ਨਹੀਂ ਇਹ ਬਾਈ ਉਹ ਕਿਸੇ ਦੀ ਮਦਦ ਕਰਨੀ ਜ਼ਰੂਰੀ ਆ, ਹੱਕ ਬਣਦਾ, ਬਈ ਇਹ ਕੀ ਆ, ਭਾਵੇਂ 5 ਦੇ ਗਿਆ, 5 ਰੁਪਏ ਦੇ ਗਿਆ, ਉਹ ਵੀ ਬੰਦੇ ਨੂੰ ਅੱਜ ਲੱਖ ਰੁਪਏ ਦੇ ਗਿਆ, ਹਨਾ, ਇਹ ਮਦਦ ਜ਼ਰੂਰੀ ਹੱਕ ਦੀ ਆ।
ਹੌਸਲਾ ਹੀ ਹੁੰਦਾ ਚਲੋ ਅਗਲੇ ਨੂੰ। ਹੂੰ।